ਤਾਂ ਮਿੱਤਰੋ, ਇੱਧਰ ਵਸਦੀ ਆ ਬਸਤੀ ਭੂਰੇ ਕੇ ਘਾਟ ਤੇ ਇੱਧਰ ਬਿਲਕੁਲ ਸੁੱਕਾ ਦੇਖੋ ਤੁਸੀਂ, ਤੇ ਇੱਧਰ ਆ ਜਾਂਦਾ ਜੀ ਦਰਿਆ, ਘੱਟੋ ਘੱਟ ਵੀ ਛੇ ਸਾਢੇ ਛੇ ਕਿਲੋਮੀਟਰ ਦੂਰ ਦਰਿਆ। ਅਸੀਂ ਹਰ ਇੱਕ ਬੰਨ੍ਹ ਤੇ ਜਾਂਦੇ। ਇੱਥੇ ਪ੍ਰਭ ਆਸਰਾ ਦੀ ਸੇਵਾ ਲੱਗੀ ਹੋਈ ਹੈ ਜੀ। ਆਹ ਦੇਖੋ ਜੀ, ਪ੍ਰਭ ਆਸਰਾ ਵਾਲੇ ਇੱਥੇ ਆਏ ਹੋਏ ਆ, ਉਹਨਾਂ ਨੇ ਆਣ ਕੇ ਮੋਰਚ ਮੋਰਚਾ ਸੰਭਾਲਿਆ ਹੋਇਆ ਤੇ ਬਹੁਤ ਵੱਡੀ ਸੇਵਾ ਜਿਹੜੀ ਕਿ ਇੱਥੇ ਚੱਲ ਰਹੀ ਹੈ। ਦੇਖੋ ਜੀ, ਹਰ ਇੱਕ ਨੂੰ ਖਾਣਾ ਦਾਣਾ ਰਾਸ਼ਨ, ਕਿਉਂਕਿ ਇੱਥੇ ਜ਼ਿਆਦਾ ਜ਼ਰੂਰੀ ਰਾਸ਼ਨ ਤੇ ਪਸ਼ੂਆਂ ਵਾਸਤੇ ਚਾਰਾ ਬਸ। ਹੋਰ ਆ ਵੇਖੋ ਜੀ, ਚਾਰ ਵੀ ਆਇਆ ਬੈਠਾ, ਦੇਖੋ ਤੁਸੀਂ ਕਿੰਨਾ ਚਾਰ ਇੱਧਰ ਰੱਖਿਆ ਹੋਇਆ ਤੇ ਬਹੁਤ ਮਿਹਰਬਾਨੀ। ਇੱਧਰ ਰੱਖੋ ਜੀ, ਸ਼ੈਂਪੂ ਸ਼ੈਂਪੂ ਜੋ ਵੀ ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਗਿਆ ਜੀ ਨਹਾਉਣ ਵਾਸਤੇ। ਆ ਦੇਖੋ ਜੀ ਇੱਧਰ ਸਾਹਮਣੇ ਤੇ ਵੇਖੋ ਤੁਸੀਂ, ਲਓ ਤੇ ਲਗਭਗ ਨੇੜੇ ਨੇੜੇ ਪਿੰਡ ਹੈ ਜੀ। ਆ ਦੇਖੋ ਤੁਸੀਂ ਸਾਰੇ ਤਕਰੀਬਨ ਹੀ ਤੁਹਾਨੂੰ ਪੂਰਾ ਨਜ਼ਾਰਾ ਦਿਖਾਵਾਂਗੇ ਅਸੀਂ ਇਸ ਦੇ ਨਾਲ ਨਾਲ ਜਾ ਕੇ ਬਿਲਕੁਲ ਹਰੀਕੇ ਪੱਤਣ ਤੱਕ। ਸਾਰੇ ਪਿੰਡ ਲਗਭਗ ਪੰਜ ਸੌ ਪੰਜ ਸੌ ਤੋਂ ਲੈ ਕੇ ਛੇ ਸੌ ਪਿੰਡ ਹੀ ਹੋਣਾ, ਛੇ ਸੱਤ ਸੌ ਪਿੰਡ ਦਾ ਬੁਰਾ ਹਾਲ ਆ ਤੇ ਲੱਖਾਂ ਏਕੜ ਜ਼ਮੀਨ ਜਿਹੜੀ ਕਿ ਤਬਾਹ। ਇਹ ਬਡਾਲਾ ਹੀ ਆ ਜਾਂਦਾ ਵੀ ਇਧਰੋਂ ਐ ਵਿੱਚ ਜੇ ਰਲਦੇ ਮਿਲਦੇ ਯਾਰ ਪਿੰਡ, ਮਿਕਸ ਜਿਹਾ ਹੀ ਆ ਕੰਮ ਹਨਾ, ਬਡਾਲਾ ਆ ਜਾਂਦਾ ਇਹ ਦੇਖ ਸਕਦੇ। ਆਹ ਰੋਡ ਜਾਂਦਾ ਜੀ ਵਿੱਚ, ਆਹ ਰੋਡ ਵਿੱਚ, ਆਹ ਰੋਡ ਜਾਂਦਾ ਜੀ ਵਿੱਚ।